ਨਾਮ ਗੁਰਸੇਵਕ ਸਿੰਘ ਆ, ਸਾਨੂੰ ਮਲ ਸਿੰਘ, ਰਾੜਮਾ ਪਿੰਡ।
ਕੀ ਗੱਲ ਕੀ ਹੋਈ ਆ? ਕਿੱਥੇ ਲੈ ਕੇ ਆਏ ਸੀ ਤੁਹਾਨੂੰ? ਕੌਣ ਸੀ ਬੰਦੇ?
ਮੈਨੂੰ ਅਹ, ਭੁਲੇਖੇ ਵਿੱਚ ਆਖਿਆ ਅਸੀਂ ਲੋਨ ਕਰਾਉਣਾ ਗਾ, ਉਹਦੀ ਗਵਾਹੀ ਪਾ ਦੀ। ਉਹ ਕਹਿ ਕੇ ਲੈ ਆਏ। ਮੇਰੇ ਮਾਮੇ ਦਾ ਜਮਾਈ ਆ ਹਰਿੰਦਰ ਸਿੰਘ,
ਨੌ ਲੈ ਉਹਦਾ ਭਾਈ, ਉਹਦੇ ਘਰ ਵਾਲੀ
ਉਹਦਾ ਭਾਈ ਇੱਕ ਹਰਦੀਪ ਸਿੰਘ ਤੀ, ਉਹਦੇ ਘਰ ਵਾਲੀ ਰਾਜ ਕੌਰ ਆ। ਹੁਣ ਘਰ ਘਰ ਤੇ ਤਕਰੀਬਨ ਕਬਜ਼ਾ ਕਰੀ ਬੈਠੇ ਨੇ।
ਇੱਥੇ ਕੀ ਕਰਵਾਉਣ ਆਏ ਸੀ? ਤੁਹਾਡਾ ਕੋਈ ਜ਼ਮੀਨ ਵਗੈਰਾ ਦਾ ਜਾਂ ਪਲਾਟ ਦਾ ਕੋਈ ਮਕਾਨ ਦਾ?
ਇੱਥੇ ਇੱਥੇ ਮੈਨੂੰ ਕਹਿੰਦੇ ਗਵਾਹੀ ਪਵਾਉਣੀ ਆ ਅਸੀਂ ਨੇ।
ਲੋਨ।
ਹੂੰ।
ਗਵਾਹੀ ਦਾ ਬਹਾਨਾ ਦੇ ਕੇ ਲੈ ਆਏ, ਉਹ ਕਨੀ ਸਾਈਨ ਕਰਵਾ ਲਏ ਵੀ ਅਸੀਂ ਨੇ ਕੋਈ ਆਪਦਾ ਕਰਾਉਣਾ ਗਾ, ਖਣੀ ਲੋਨ ਵਗੈਰਾ ਕਹਿ ਰਹੇ ਤੀ ਵੀ ਟਰੈਕਟਰ ਤੇ ਕਰਾਉਣਾ ਗਾ ਆਪਦੇ ਤੇ। ਫਿਰ ਬਾਅਦ ਚ ਤਹਿਸੀਲਦਾਰ ਸਾਹਿਬ ਤੋਂ ਪਤਾ ਲੱਗਿਆ ਕਿ ਤੂੰ ਇਹਨਾਂ ਨੂੰ ਬਿਆਨਾ ਦੇਣਾ ਗਾ। ਮੈਂ ਕਿਹਾ ਨਾ ਜੀ, ਮੈਂ ਤਾਂ ਕੋਈ ਨਹੀਂ, ਮੈਨੂੰ ਤਾਂ ਆਹ ਕਹਿ ਕੇ ਲੈ ਕੇ ਆਏ ਨੇ ਵੀ ਗਵਾਹੀ ਪਵਾਉਣੀ ਆ।
ਫੇਰ
ਫਿਰ ਉੱਥੇ ਉੱਥੋਂ ਦੋਨੇ ਜਾਣੇ ਫਰਾਰ ਹੋ ਗਏ। ਤਹਿਸੀਲਦਾਰ ਸਾਹਿਬ ਨੇ ਕੋਲੇ ਬਿਠਾ ਲਿਆ।
ਉਹ ਚਾਚਾ ਲੈ ਕੇ ਗਿਆ।
ਤਾਂ ਫਿਰ ਚਾਚੇ ਨੂੰ, ਵੀਰੇ ਨੂੰ ਫੋਨ ਕੀਤਾ ਵੀ ਆਹ ਕੋ, ਫਿਰ ਇਹ ਮੈਨੂੰ ਲੈ ਕੇ ਗਏ ਨੇ। ਤਕਰੀਬਨ ਕਰੋੜਾਂ ਦੀ ਜ਼ਮੀਨ ਆ। ਲਾਸਟ 'ਚ ਮੰਮੀ ਦੀ ਡੈਥ ਹੋ ਗਈ ਤੀ ਅਤੇ ਉਹ ਤੋਂ ਬਾਅਦ ਭਾਈ ਵੀ ਬਿਮਾਰ ਚੱਲਦਾ ਤੀ। ਮੇਰੇ ਹੈਡ ਇੰਜਰੀ ਹੋ ਗਈ ਤੀ ਅਤੇ ਰਾਈਟ ਸਾਈਡ ਪੈਰਾਲਾਈਜ਼ ਹੋ ਗਿਆ ਤੀ। ਉਹਦੇ ਕਰਕੇ ਅੱਖਾਂ ਦੀ ਨਿਗਾਹ ਵੀ ਕੁਛ ਘੱਟ ਗਈ ਤੀ ਅਤੇ ਜਾਂ ਹੱਥਾਂ ਦੀ ਮੂਵਮੈਂਟ ਵੀ ਘੱਟ ਗਈ ਤੀ। ਸਾਈਨ ਵਗੈਰਾ ਮੇਰੇ ਤੋਂ ਹੁੰਦੇ ਨਹੀਂ ਤੀ ਹੈਗੇ ਸਹੀ। ਇੱਥੇ ਮੈਨੂੰ ਲੈ ਰਹਿੰਦੇ ਤੀ ਮਾਮੇ ਦਾ ਜਮਾਈ ਅਤੇ ਉਹਦੀ ਕੁੜੀ। ਪਹਿਲਾਂ ਤਾਂ ਥੋੜ੍ਹੇ ਟਾਈਮ ਵਾਸਤੇ ਆਏ ਤੀ, ਬਾਅਦ 'ਚ ਮੇਰੀ ਜ਼ਮੀਨ ਦਾ ਗਾਹਾਂ ਸੌਦਾ ਕਰਕੇ ਵੇਚਣ ਨੂੰ ਫਿਰਦੇ ਤੀ, ਮੇਰੇ ਤੋਂ ਮੁਖਤਿਆਰਨਾਮਾ ਲੈਣ ਨੂੰ ਫਿਰਦੇ ਤੀ। ਮੈਨੂੰ ਪਤਾ ਵੀ ਨਹੀਂ ਇਸ ਗੱਲ ਬਾਰੇ, ਉਹ ਇੱਥੇ ਆ ਕੇ ਤਹਿਸੀਲਦਾਰ ਸਾਹਿਬ ਦੇ ਪਤਾ ਲੱਗਿਆ। ਮੈਨੂੰ ਕਹਿੰਦੇ ਅਸੀਂ ਬੈਂਕ ਦਾ ਲੋਨ ਕਰਵਾਉਣਾ ਟਰੈਕਟਰ 'ਤੇ, ਵੀ ਉਹਦੀ ਗਵਾਹੀ ਪਾ ਦੀ।
ਪਰਿਵਾਰਕ ਜੀ। ਹੂੰ।
ਇਹ ਇੱਕ ਮੈਂ ਆੜ੍ਹਤੀਏ ਤੋਂ ਚੈੱਕ ਵਗੈਰਾ ਫੜਨੇ ਤੀ, ਉਹ ਆੜ੍ਹਤੀਏ ਸਾਨੂੰ ਦਿੱਤੇ ਹੋਏ ਤੀ ਅਤੇ ਚੈੱਕ ਵੀ ਆਪਦੇ ਕੋਲ ਹੀ ਰੱਖੀ ਫਿਰਦੇ ਨੇ।
ਚੈੱਕ
ਚਾਰ ਚੈੱਕ ਨੇ।
ਕੌਣ ਨੇ ਉਹ? ਕੀ ਰਿਸ਼ਤੇਦਾਰੀ ਚੋਂ ਲੱਗਦੇ ਨੇ? ਇੱਥੇ ਫਿਰ ਕੀ ਕਰਨ ਆਏ ਸੀ?
ਇਹ ਮਾਮੇ ਦਾ ਜਮਾਈ ਆ,
ਹੂੰ।
ਕੁੜੀ ਮਾਤਾ ਪਿਤਾ ਮਰ ਗਏ ਸਾਰੇ ਇਕੱਠੇ ਹੁੰਦੇ।
ਕੁੜੀ ਆ ਉਹਦੀ, ਅਹ ਤਕਰੀਬਨ ਮੰਮੀ ਪਾਪਾ ਭਾਈ ਉਹ ਗੁਜ਼ਰ ਗਏ ਮੇਰੇ।
ਕਿਹਦੇ?
ਇੱਥੋਂ ਮੈਨੂੰ ਤਾਂ ਕਹਿ ਕੇ ਆਏ ਨੇ ਵੀ ਅਸੀਂ ਲੋਨ ਕਰਾਉਣਾ, ਉਹਦੀ ਗਵਾਹੀ ਪਾਈ ਆ ਕਹਿ ਕੇ ਲੈ ਕੇ ਆਏ ਨੇ। ਮਤਲਬ ਹੁਣ ਤਾਂ ਮੈਂ ਭੂਆ ਦੇ ਮੁੰਡੇ ਕੋਲੇ ਰਹਿਣਾ ਗਾ।
ਘਰ ਤੁਹਾਡਾ?
ਇਹ ਸਾਰਾ ਰਾਣਵਾਂ ਗਾ। ਤਕਰੀਬਨ ਥਾਂ ਲਾ ਕੇ ਪੰਜਾਹ ਲੱਖ ਤੋਂ ਵੱਧ ਦੀ ਪ੍ਰਾਪਰਟੀ ਹੋਣੀ ਆ।
ਘਰ ਵਗੈਰਾ ਲਾ ਕੇ
ਘਰ ਘਰ
ਨਾ ਜ਼ਮੀਨ ਤਾਂ ਸੱਤ ਕਰੋੜ ਦੀ ਆ।
ਘਰ ਘਰ ਹੀ। ਹਾਂ, ਉਹ ਜ਼ਮੀਨ ਅੱਡ, ਉਹ ਕਰੋੜਾਂ ਦੇ ਵਿੱਚ ਆ ਕੀਮਤ ਜ਼ਮੀਨ ਦੀ।
ਉਹ ਕੀ ਕਰਨ ਨੂੰ ਫਿਰਦੇ ਸੀ?
ਉਹ ਸਾਰਾ ਹਥਿਆਉਣ ਨੂੰ ਫਿਰਦੇ ਸੀ, ਵੇਚਣ ਨੂੰ ਫਿਰਦੇ ਸੀ, ਮੈਂ ਮੈਨੂੰ ਮਾਰਨ ਨੂੰ ਵੀ ਫਿਰਦੇ ਸੀ।
ਹਾਂ, ਵੇਚਣ ਨੂੰ।
ਮੈਨੂੰ ਨਹੀਂ ਪਤਾ ਹੁਣ ਖਾ ਪੀ ਰਿਹਾ, ਮੈਨੂੰ ਤਾਂ ਕੋਈ ਹੈ ਨਹੀਂ ਤੀ ਇਹਨਾਂ 'ਤੇ ਸ਼ੱਕ। ਖਾਣੇ ਪੀਣੇ 'ਚ ਕੀ ਦਿੰਦੇ ਸੀ ਮੈਨੂੰ ਨਹੀਂ ਪਤਾ। ਪਹਿਲਾਂ ਗੁ- ਗੁਰੂ ਘਰ ਵੀ ਹੌਲੀ ਹੌਲੀ ਜਾ ਕੇ ਮੱਥਾ ਟੇਕ ਕੇ ਆਉਂਦਾ ਸੀ ਸਵੇਰੇ ਸਵੇਰੇ, ਉਹ ਵੀ ਹੌਲੀ ਹੌਲੀ ਸਰੀਰ ਡਾਊਨ ਹੋਣ ਲੱਗ ਗਿਆ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਮੇਰਾ ਪਿੰਡ ਘਨੌਰ ਖੁਰਦ ਹੈ ਜੀ। ਇਹ ਮੇਰੇ ਮਾਮਾ ਜੀ ਦਾ ਲੜਕਾ ਜੀ। ਮੇਰੇ ਮਾਮਾ ਜੀ ਦੀ ਵੀ ਡੈਥ ਹੋ ਚੁੱਕੀ ਹੈ, ਪਹਿਲਾਂ ਉਹਦੇ ਨਾਲ ਵੀ ਠੱਗੀ ਲੱਗ ਚੁੱਕੀ ਹੈ ਪੰਜਾਹ ਵਿੱਘਿਆਂ ਦੀ। ਹੁਣ ਇਹ ਇਹਦੇ ਨਾਲ ਠੱਗੀ ਮਾਰ ਰਹੇ ਸੀ। ਇਹਦੇ ਮਾਮੇ ਦਾ ਜਮਾਈ ਸੀਗਾ, ਉਹ ਬਿਠਾਇਆ ਤੇ ਇਸ ਕਰਕੇ ਦੀ ਵੀ ਚੱਲ ਇਤਨੇ ਇਹਦਾ ਵਿਆਹ ਕਰ ਦਾਂਗੇ। ਚੰਗਾ ਭਲਾ ਤੁਰਿਆ ਫਿਰਦਾ ਸੀ ਉਦੋਂ ਦਾ, ਵੀ ਚੱਲ ਵੀ ਇਹਦਾ ਵਿਆਹ ਕਰ ਦਿਆਂਗੇ, ਵੀ ਉਹਨਾਂ ਟਾਈਮ ਤੁਸੀਂ ਚੱਲ ਇਹਦਾ ਭਾਈ ਨਾਲ ਰਹੋ। ਉਹਨਾਂ ਨੇ ਕੀ ਕਰਿਆ ਜੀ, ਪੰਦਰਾਂ ਤਰੀਕ ਨੂੰ ਲੈ ਕੇ ਕਾਗਜ਼ ਪੱਤਰ, ਅੱਗੇ ਮੈਨੂੰ ਰੋਜ਼ ਫੋਨ ਕਰਦਾ, ਪਤਾ ਨਹੀਂ ਕੀ ਪ੍ਰੈਸ਼ਰ ਬਣਾਇਆ ਕੀ ਨਾ, ਇਹਦਾ ਲੈ ਕੇ ਮ, ਕਾਗਜ਼ ਪੱਤਰ ਸਾਰੇ ਤਹਿਸੀਲਦਾਰ ਸਾਹਿਬ ਦੇ ਪੇਸ਼ ਹੋ ਗਏ। ਸਾਨੂੰ ਤਾਂ ਉਹ ਇੱਥੋਂ ਫੋਨ ਗਏ ਨੇ ਵੀ ਤੁਹਾਡੇ ਭਾਈ ਗੁਰਸੇਵਕ ਸਿੰਘ ਨਾਲ ਆਹ ਠੱਗੀ ਹੁੰਦੀ ਹੈ, ਤੁਸੀਂ ਆ ਕੇ ਲੈ ਜਾਓ। ਮੇਰੇ ਜਦ ਨੂੰ ਮੈਂ ਆਇਆ, ਇਹ ਮੇਰੇ ਮਾਮਾ ਜੀ ਜੋਧਾ ਸਿੰਘ ਜੀ, ਇਹ ਉਹਨਾਂ ਨੂੰ ਪਿੰਡ ਨੂੰ ਇੱਕ ਮਨੀ ਸਿੰਘ ਸੀਗਾ, ਇਹ ਪਿੰਡ ਲਿਜਾ ਚੁੱਕੇ ਸੀਗੇ ਮੇਰੇ ਆਉਂਦੇ ਨੂੰ। ਇਹ ਤਹਿਸੀ ਤਹਿਸੀਲਦਾਰ ਸਾਹਿਬ ਕੋਲ ਆਏ ਸੀਗੇ ਅਹ ਮੇਰੇ ਕੋਲੇ ਜੀ, ਮੁ- ਅਹ ਮੁਖਤਿਆਰ ਆਮ ਲੈਂਦੇ ਸੀਗੇ ਤੇ ਮੁਖਤਿਆਰਨਾਮਾ ਜੀ।
ਕਿੱਥੇ ਹੈ? ਕਿੱਥੇ? ਇਹ
ਜ਼ਮੀਨ ਹੜੱਪਣ ਨੂੰ ਫਿਰਦੇ ਸੀਗੇ, ਘਰ ਸਾਰਾ ਕੁਝ ਹੀ ਹੜੱਪਣ ਨੂੰ ਫਿਰਦੇ ਸੀਗੇ ਜੀ।
ਉਹਦਾ ਅਫਸਰ ਵਧੀਆ ਦੇ।
ਉਹ ਤਾਂ ਅਫਸਰ ਹੀ ਇੰਨਾ ਚੰਗਾ ਸੀਗਾ ਜੀ, ਉਹਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਵੀ ਆਹ ਚੀਜ਼ ਕਰ ਰਹੇ ਨੇ ਤੁਹਾਡੇ ਬੰਦੇ ਨਾਲ। ਉਹਦਾ ਅਫਸਰ ਦਾ ਹੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਬਿਲਕੁਲ ਨਹੀਂ ਜੀ ਕਰਨਾ ਚਾਹੀਦਾ ਇਹੋ ਜਿਹੇ ਇਹੋ ਜਿਹੇ ਬੰਦੇ ਦੀ ਤਾਂ ਸੇਵਾ ਕਰਨੀ ਚਾਹੀਦੀ ਹੈ ਜੀ।
ਕਾਰਵਾਈ ਹੋਣੀ ਚਾਹੀਦੀ।
ਇਹ ਹੁਣ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਤੇ ਕਾਰਵਾਈ ਹੋਵੇ ਜੀ, ਸਾਨੂੰ ਘਰੇ ਇਹਨੂੰ ਘਰੇ ਬਿਠਾਇਆ ਜਾਵੇ, ਘਰ ਤੇ ਕਬਜ਼ਾ ਕਰੀ ਬੈਠੇ ਨੇ ਜੀ। ਇਹਨੂੰ ਤਾਂ ਹੁਣ ਮੇਰੇ ਕੋਲੇ ਆ, ਕਦੇ ਕਿਸੇ ਕੋਲੇ ਰਹਿੰਦਾ ਰਾਤ ਨੂੰ, ਕਦੇ ਕਿਸੇ ਕੋਲੇ ਰਹਿੰਦਾ ਜੀ।
ਕੱਲ ਨੂੰ ਮਰ ਗਿਆ ਜੀ ਇਹ ਕਹੇ,
ਕੱਲ ਨੂੰ ਮਰ ਗਿਆ ਫਿਰ ਇਹਦਾ ਕੌਣ ਜ਼ਿੰਮੇਵਾਰ ਹੈ ਜੀ?
ਉਹਨੂੰ ਉਹਨਾਂ ਦੇ ਗਲ ਪਾਵਾਂਗੇ ਜੀ।
ਅਸੀਂ ਗ- ਕਿ ਹੁਣ ਅਸੀਂ ਦਿੰਦੇ ਹਾਂ ਦਰਖਾਸਤਾਂ ਹੋਰ ਵੀ, ਜੇ ਕੋਈ ਕੱਲ ਨੂੰ ਕੋਈ ਗੜਬੜ ਹੁੰਦੀ ਹੈ ਤਾਂ ਉਹਨਾਂ ਦਾ ਉਹ ਕਰਾਂਗੇ, ਕਾਰਵਾਈ ਹੋਣੀ ਚਾਹੀਦੀ ਹੈ।
ਜ਼ਿੰਮੇਵਾਰ ਹੋਣਗੇ ਉਹ।
ਕੀ ਤੁਰਿਆ ਜਾਂਦਾ ਇਹ ਤੋਂ?
ਨਹੀਂ ਜੀ, ਫੜ ਕੇ ਤੋਰਨਾ ਪੈਂਦਾ ਜੀ।
ਜਦੋਂ ਮੈਂ ਆਪਣੇ ਦਫ਼ਤਰ ਬੈਠਾ ਵਸੀਕੇ ਤਸਦੀਕ ਕਰ ਰਿਹਾ ਸੀਗਾ ਤਾਂ ਮੇਰੇ ਸਾਹਮਣੇ ਪਿੰਡ ਰਾਣਵਾ ਦਾ ਇੱਕ ਮੁਖਤਿਆਰਨਾਮਾ ਪੇਸ਼ ਕੀਤਾ ਗਿਆ। ਜਦੋਂ ਮੈਨੇ ਮੁਖਤਿਆਰਨਾਮਾ ਕਰਾਉਣ ਵਾਲੇ ਦੇ ਬਿਆਨ ਲੈਣੇ ਸ਼ੁਰੂ ਕੀਤੇ ਤਾਂ ਉਸਨੇ ਕਿਹਾ ਵੀ ਮੈਂ ਉਰੇ ਇਹ ਲੋਕ ਮੈਨੂੰ ਬੈਂਕ ਵਿੱਚ ਦੀ ਰਜਿਸਟਰੀ ਵਿੱਚ ਗਵਾਹੀ ਪਾਣੀ ਹੈ, ਇਹ ਕਹਿ ਕੇ ਮੈਨੂੰ ਉਰੇ ਲਿਆਂਦਾ ਗਿਆ ਹੈ, ਨਾ ਕਿ ਇਹ ਕਹਿਣ ਵਾਸਤੇ ਵੀ ਮੁਖਤਿਆਰਨਾਮਾ ਕਰਵਾਉਣਾ ਹੈ। ਉਸ ਨੂੰ ਮੈਂ ਆਪਣੇ ਕੋਲ ਬੁਲਾਇਆ, ਉਹਦੇ ਬਿਆਨ ਲਏ।
ਮੁਖਤਿਆਰਨਾਮਾ ਅਸੀਂ ਰਜਿਸਟਰ ਕਰਨ ਤੋਂ ਨਾ ਕਰ ਦਿੱਤਾ ਕਿਉਂਕਿ ਉਹ ਮੁੰਡਾ ਰਾਜੀ ਨਹੀਂ ਸੀਗਾ ਮੁਖਤਿਆਰਨਾਮਾ ਕਰਾਉਣ ਵਾਲਾ। ਮੁਖਤਿਆਰਨਾਮਾ ਕਰਾਉਣ ਵਾਲੇ ਜਿਹੜੇ ਸੀਗੇ ਬੰਦੇ ਉਹਦੇ ਨਾਲ ਦੇ, ਉਹ ਮੌਕਾ ਦੇ ਕੇ ਉੱਥੇ ਹੀ ਫਰਾਰ ਹੋ ਗਏ ਸਾਰੇ। ਉਹ ਜਿਹੜਾ ਮੌਕਾ ਮੁਖਤਿਆਰਨਾਮਾ ਵਾਲਾ ਮੁੰਡਾ ਸੀ ਵਿਚਾਰਾ ਕਰਾਉਣ ਨੂੰ ਮੈਂ ਆਪਣੇ ਕੋਲ ਬਿਠਾ ਰੱਖਿਆ। ਉਹ ਮੁੰਡਾ ਮਾੜਾ ਕੋਈ ਮੈਨੂੰ ਲੱਗਦਾ ਸ਼ਾਇਦ ਦਿਮਾਗੀ ਤੌਰ ਤੇ ਵੀ ਸੰਤੁਸ਼ਟ ਨਹੀਂ ਸੀਗਾ ਮੁੰਡਾ ਉਹ, ਤੇ ਉਸ ਨੂੰ ਮੈਂ ਆਪਣੇ ਕੋਲ ਬਹਿ ਕੇ ਵੀ ਇਹ ਸਮਝਾਇਆ ਵੀ ਅੱਜ ਤੋਂ ਬਾਅਦ ਤੈਨੇ ਤਹਿਸੀਲ 'ਚ ਕਿਸੇ ਨਾਲ ਵੀ ਆਪਣੇ ਵਿਸ਼ਵਾਸ ਵਾਲੇ ਬੰਦੇ ਤੋਂ ਬਿਨਾਂ ਤੈਨੂੰ ਤਹਿਸੀਲ ਦੇ ਵਿੱਚ ਨਹੀਂ ਆਉਣਾ ਹੈਗਾ। ਉਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਉਹਦੀ ਰਿਪੋਰਟ ਡੀਸੀ ਸਾਹਿਬ ਨੂੰ ਵੀ ਦਿੱਤੀ ਅਸੀਂ, ਤੇ ਬਾਕੀ ਜੋ ਸਾਡੇ ਦਫ਼ਤਰ ਦੀ ਫਾਰਮੈਲਿਟੀ ਅਸੀਂ ਆਪਣੇ ਉਹ ਚਸ਼ਮਾ ਆਪਣੀ ਬਹੀ ਵਿੱਚ ਦੋ ਨੰਬਰ 'ਚ ਕਰ ਲਿੱਤਾ ਗਿਆ।